Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਉਹ ਘਟਾਏ, ਫਿਰ ਉਹਦੇ ਵਿੱਚ ਕੱਲ ਇੱਕ ਡਾਇਰੈਕਟਰ ਦਾ ਤਬਾਦਲਾ ਵੀ ਕੀਤਾ। ਤੇ ਭਗਵੰਤ ਮਾਨ ਜੀ ਹਜੇ ਵੀ ਕਹੀ ਜਾਂਦੇ ਵੀ ਸਾਡਾ ਜੇ ਸਾਡੀ ਸੱਠ ਪਰਸੈਂਟ ਭਾਗੀਦਾਰੀ ਹੋਵੇ ਐਕਚੁਅਲ ਮਾਇਨਿਆਂ ਦੇ ਵਿੱਚ, ਤੇ ਫਿਰ ਅੱਠ ਮੈਂਬਰ ਜਿਹੜੇ ਆ ਉਹ ਸਾਡੇ ਖਿਲਾਫ ਕਿਉਂ ਭੁਗਤਣ? ਤੇ ਪੰਜਾਬ ਦੇ ਵਿੱਚ ਆਪ ਹਮੇਸ਼ਾ ਜਿਹੜਾ ਹਿੰਦੁਸਤਾਨ ਲਈ ਖੜਾ ਹੋਇਆ, ਸਾਡੇ ਅੱਸੀ ਪਰਸੈਂਟ ਕੁਰਬਾਨੀਆਂ ਪੰਜਾਬ ਨੇ ਦਿੱਤੀਆਂ, ਪੰਜਾਬੀਆਂ ਨੇ ਦਿੱਤੀਆਂ। ਸੋ ਇਸ ਕਰਕੇ ਸਾਨੂੰ ਬੀਜੇਪੀ ਤੋਂ ਇਹ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਹੈ ਵੀ ਇਹ ਦੇਸ਼ ਭਗਤੀ ਆ, ਇਹ ਦੇਸ਼ ਦੀ ਗੱਲ ਹੈਗੀ ਆ। ਬਈ ਜਦੋਂ ਵੀ ਦੇਸ਼ ਦੀ ਗੱਲ ਹੁੰਦੀ, ਭਾਵੇਂ ਕਿਤੇ ਅੱਧੀ ਰਾਤ ਹੋਵੇ, ਪੰਜਾਬ ਨੂੰ ਆਵਾਜ਼ ਤਾਂ ਮਾਰ ਕੇ ਦੇਖੋ। ਪਰ ਅੱਜ ਪੰਜਾਬ ਦੇ ਪਾਣੀਆਂ ਦੀ ਗੱਲ ਹੈਗੀ, ਗੱਲ ਪਏ ਦੀ ਹੁੰਦੀ ਆ, ਗੱਲ ਸਹੇ ਦੀ ਨਹੀਂ ਹੁੰਦੀ। ਕਿਉਂਕਿ ਅੱਜ ਅਸੀਂ ਹਰਿਆਣੇ ਨੂੰ ਦਿੰਦੇ ਆ, ਕੱਲ ਨੂੰ ਫਿਰ ਕਹਿਣਗੇ ਰਾਜਸਥਾਨ ਕੋਲ ਹੈ ਨਹੀਂ, ਪਰਸੋਂ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ Pargat Singh ਉਹਨਾਂ ਨਾਲ। ਖਾਸ ਕਰ ਜਿਹੜਾ ਪਾਣੀ ਦਾ ਮੁੱਦਾ ਚੱਲ ਰਿਹਾ ਪੰਜਾਬ ਤੇ ਹਰਿਆਣਾ ਦੇ ਵਿੱਚ, ਉਸ ਨੂੰ ਲੈ ਕੇ ਤਣਾਅ ਬਣਿਆ ਹੋਇਆ ਹੈ ਤੇ ਇਸ ਸਮੇਂ ਸਾਡੇ ਨਾਲ ਮੌਜੂਦ ਨੇ Pargat Singh ਹੋਣੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ ਪੰਜਾਬ ਹਰਿਆਣੇ ਦਾ ਜਿਹੜਾ ਮਸਲਾ ਪਾਣੀ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਖੜਾ ਹੋ ਗਿਆ ਹੈ ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਸਰਕਾਰ ਜਿਹੜਾ ਕਹਿ ਰਹੀ ਹੈ ਕਿ ਸੱਠ ਪ੍ਰਤੀਸ਼ਤ ਤੋਂ ਜ਼ਿਆਦਾ ਸਾਡਾ ਹੱਕ ਹੈ, ਉੱਥੇ ਦੂਸਰੇ ਪਾਸੇ ਹੀ ਜਿਹੜਾ ਕੇਂਦਰ ਸਰਕਾਰ ਹੈ ਉਹ ਕਹਿ ਰਹੀ ਹੈ ਕਿ ਪਾਣੀ ਤੇ ਜਿਹੜਾ ਹੱਕ ਇਹਨਾਂ ਦਾ ਇੰਨਾ ਨਹੀਂ ਹੈ, ਲੇਕਿਨ ਕਿਤੇ ਨਾ ਕਿਤੇ ਜਿਹੜਾ ਇਹਨੂੰ ਲੈ ਕੇ ਪੋਲਿਟਿਕਸ ਚਮਕਾਈ ਜਾ ਰਹੀ ਹੈ।
ਨਹੀਂ, ਪੋਲਿਟਿਕਸ ਦੀ ਗੱਲ ਨਹੀਂ ਹੈ ਯਾਰ। ਦੇਖੋ, ਪਹਿਲਾਂ ਵੀ ਸਾਡੇ ਨਾਲ ਪਾਣੀਆਂ ਦੇ ਇਸ਼ੂ ਤੇ ਧੱਕਾ ਹੋਇਆ। ਪਹਿਲਾਂ ਜਿਹੜਾ ਪੰਜਾਬ ਰਾਜ ਪੁਨਰਗਠਨ ਐਕਟ ਆ, ਉਹਦੇ ਵਿੱਚ ਅਮੈਂਡਮੈਂਟ ਕਰਕੇ ਸਾਡੇ ਕੋਲੋਂ ਪਾਣੀ ਜਿਹੜਾ ਆ ਇਹਨਾਂ ਨੇ ਖੋਇਆ। ਲੇਕਿਨ ਅੱਜ ਤਾਂ ਹੁਣ ਸਿਰੇ ਹੀ ਹੋ ਗਈ, ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਡੈਮ ਸੇਫਟੀ ਐਕਟ ਦੇ ਤਹਿਤ ਇਹਨਾਂ ਨੇ ਬਿੱਲ ਇੰਟਰੋਡਿਊਸ ਕੀਤਾ ਔਰ ਦੋ ਹਜ਼ਾਰ ਇੱਕੀ ਦੇ ਵਿੱਚ ਉਹਨੂੰ ਕਾਨੂੰਨ ਬਣਾ ਲਿਆ। ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਆ ਹੁਣ ਪੱਚੀ ਹੈਗਾ, ਸਰਕਾਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਆ ਗਈ। ਔਰ ਮੈਂ ਤੁਹਾਡੇ ਨਾਲ ਉਹ ਵੀਡੀਓ ਸ਼ੇਅਰ ਕੀਤੀਆਂ ਜਿਨ੍ਹਾਂ ਨੇ ਸਮੇਂ-ਸਮੇਂ ਤੇ ਕਿਹਾ ਵੀ ਅਸੀਂ ਤਾਂ ਹਰਿਆਣੇ ਨੂੰ ਪਾਣੀ ਦਵਾਂਗੇ। ਬਈ ਜੇ ਪੰਜਾਬ ਕੋਲ ਆਪਣੇ ਕੋਲ ਪਾਣੀ ਨਹੀਂ ਹੈ ਸਾਡਾ, ਅਸੀਂ ਧਰਤੀ ਤੋਂ ਪਾਣੀ ਵੀ ਬਹੁਤ ਖਿੱਚ ਲਿਆ, ਲਗਭਗ ਚੌਦਾਂ ਲੱਖ ਟਿਊਬਵੈੱਲ ਜਿਹੜੇ ਉਹ ਲੱਗੇ ਹੋਏ ਆ, ਤੇ ਉਹਦੇ ਤੋਂ ਬਾਵਜੂਦ ਕਿਉਂਕਿ ਬਾਰਿਸ਼ਾਂ ਘੱਟ ਹੋਈਆਂ, ਡੈਮਾਂ ਦੇ ਵਿੱਚ ਪਾਣੀ ਘੱਟ ਆ, ਉਹਦੇ ਬਾਵਜੂਦ ਵੀ ਜਿਹੜਾ ਇਹ ਇਹ ਜਿਹੜਾ ਹੁਣ ਡੈਮ ਸੇਫਟੀ ਐਕਟ ਆ ਉਹਦੀ ਦੁਰਵਰਤੋਂ ਕਰਦੇ ਹੋਏ ਪਹਿਲਾਂ ਤਾਂ ਜਿਹੜੇ ਡਾਇਰੈਕਟਰ ਆ ਉਹ ਘਟਾਏ, ਫਿਰ ਉਹਦੇ ਵਿੱਚ ਕੱਲ ਇੱਕ ਡਾਇਰੈਕਟਰ ਦਾ ਤਬਾਦਲਾ ਵੀ ਕੀਤਾ। ਤੇ ਭਗਵੰਤ ਮਾਨ ਜੀ ਹਜੇ ਵੀ ਕਹੀ ਜਾਂਦੇ ਵੀ ਸਾਡਾ ਜੇ ਸਾਡੀ ਸੱਠ ਪਰਸੈਂਟ ਭਾਗੀਦਾਰੀ ਹੋਵੇ ਐਕਚੁਅਲ ਮਾਇਨਿਆਂ ਦੇ ਵਿੱਚ, ਤੇ ਫਿਰ ਅੱਠ ਮੈਂਬਰ ਜਿਹੜੇ ਆ ਉਹ ਸਾਡੇ ਖਿਲਾਫ ਕਿਉਂ ਭੁਗਤਣ? ਤੇ ਪੰਜਾਬ ਦੇ ਵਿੱਚ ਇਹ ਹਾਲਾਤ ਕਿਉਂ ਪੈਦਾ ਹੋਣ?
ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਜਿਵੇਂ ਪੁਲਿਸ ਪ੍ਰਸ਼ਾਸਨ ਉੱਥੇ ਲਗਾ ਦਿੱਤਾ ਗਿਆ, ਚਾਰੋਂ ਤਰਫ ਤੋਂ ਜਿਹੜਾ ਡੈਮ ਨੂੰ ਘੇਰਿਆ ਗਿਆ, ਚਾਬੀਆਂ ਜਿਹੜੀਆਂ ਨੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਲੈ ਲਈਆਂ, ਉਸ ਦੇ ਬਾਅਦ ਸੀਐਮ ਸਾਹਿਬ ਜਾ ਕੇ ਤੇ ਪੀਸੀ ਕਰਦੇ ਨੇ ਤੇ ਦੱਸਦੇ ਨੇ ਕਿ ਸਤਾਰਾਂ ਸੌ ਕਿਊਸਿਕ ਜਿਹੜਾ ਪਾਣੀ ਹਰਿਆਣਾ ਨੂੰ ਦਿੱਤਾ ਜਾਂਦਾ, ਲੇਕਿਨ ਉਸ ਤੋਂ ਵੱਧ ਹੀ ਦਿੱਤਾ ਜਾਂਦਾ, ਲੇਕਿਨ ਜਿੰਨਾ ਪਾਣੀ ਉਹ ਮੰਗ ਰਹੇ ਅਸੀਂ ਓਨਾ ਨਹੀਂ ਦੇਵਾਂਗੇ।
ਯਾਰ ਦੇਖੋ, ਕੋਈ ਕਾਨੂੰਨ ਹੁੰਦਾ, ਇਸ ਕਾਨੂੰਨ ਦੇ ਤਹਿਤ ਲੋਕਾਂ ਨੇ ਵੋਟਾਂ ਪਾਈਆਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਜਿਹਦੇ ਵਿੱਚ ਛਿਆਨਵੇਂ ਐਮਐਲਏ ਆ। ਅਸੀਂ ਇਹਨੂੰ ਕਾਨੂੰਨ ਦੇ ਤਹਿਤ ਹੀ ਅੱਗੇ ਵੱਧ ਸਕਦੇ। ਤਿੰਨ ਸਾਲ ਇਹ ਸੁੱਤੇ ਰਹੇ। ਇਹਨਾਂ ਨੂੰ ਮੈਨੂੰ ਲੱਗਦਾ ਹਜੇ ਵੀ ਭੁਲੇਖਾ ਵੀ ਸ਼ਾਇਦ ਹਜੇ ਵੀ ਸਰਕਾਰ ਇਹਨਾਂ ਦੀ ਨਹੀਂ ਹੈ, ਕਿਉਂਕਿ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ ਆ, ਵੀ ਹਜੇ ਆਪਣੀ ਸਰਕਾਰ ਦੇ ਖਿਲਾਫ ਧਰਨੇ ਲਾਈ ਜਾਂਦੇ। ਜਿਹੜਾ ਸਾਡੇ ਕੋਲ ਅਧਿਕਾਰ ਹੈ, ਮੰਨ ਲਓ ਸਾਡੇ ਕੋਲ ਬੇਸਿਕਲੀ ਜਿਹੜਾ ਪੰਜਾਬ ਰਾਜ ਪੁਨਰਗਠਨ ਐਕਟ ਆ, ਉਹਦੀ ਧਾਰਾ ਅਠੱਤਰ, ਉਨਾਸੀ ਤੇ ਅੱਸੀ ਆ, ਸਾਨੂੰ ਉਹ ਕੈਂਸਲ ਕਰਨੀ ਚਾਹੀਦੀ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਉਦੋਂ ਇਹ ਐਕਟ ਜਿਹੜਾ ਕੈਂਸਲ ਕੀਤਾ ਸੀ, ਲੇਕਿਨ ਇਹ ਧਾਰਾਵਾਂ ਉਦੋਂ ਨਹੀਂ ਹੋ ਜਿਹੜੀਆਂ ਕੈਂਸਲ ਹੋ ਸਕੀਆਂ ਸੀ। ਪਰ ਮੈਨੂੰ ਲੱਗਦਾ ਅੱਜ ਸਾਨੂੰ ਸਮੇਂ ਦੀ ਜ਼ਰੂਰਤ ਵਿਧਾਨ ਸਭਾ ਦੇ ਵਿੱਚ ਲਿਜਾ ਕੇ।
ਪਰ ਹੋਏਗੀ ਕਿਵੇਂ ਸਰ, ਹੋਏਗੀ ਕਿਵੇਂ? ਲੇਕਿਨ ਵਿਪਕਸ਼ ਵੀ ਤਿੰਨ ਸਾਲ ਕਿਉਂ ਨਹੀਂ ਇਸ ਗੱਲ ਨੂੰ ਲੈ ਕੇ ਮੁੱਦਾ ਬਣਾ ਕੇ ਚੱਲਿਆ? ਅੱਜ ਤੁਸੀਂ ਵੀ ਜਦੋਂ ਪਾਣੀ ਦਾ ਮੁੱਦਾ ਆਇਆ ਤਾਂ ਅੱਜ ਪ੍ਰੈਸ ਕਾਨਫਰੰਸ ਕਰਕੇ ਵਿਪਕਸ਼ ਨੇ ਵੀ ਸਵਾਲ ਖੜੇ ਕਰਤੇ ਨਾ।
ਦੇਖੋ, ਨਹੀਂ ਨਹੀਂ ਸਮਝੇ ਨਹੀਂ, ਸਵਾਲ ਨਹੀਂ ਖੜੇ ਕਰ ਦਿੱਤੇ। ਅਲਟੀਮੇਟਲੀ ਸਰਕਾਰ ਤਾਂ ਇਹਨਾਂ ਦੀ ਆ, ਕਿਉਂਕਿ ਤੁਸੀਂ ਤਾਂ ਇਹ ਗੱਲ ਸਰਕਾਰ ਨੂੰ ਪੁੱਛੋ। ਤੁਸੀਂ ਤੁਹਾਡੇ ਪੱਤਰਕਾਰਾਂ ਦੀ ਹੁਣ ਕਈ ਪ੍ਰੋਬਲਮ ਇਦਾਂ ਦੀਆਂ ਵੀ ਹੋ ਗਈਆਂ, ਇਦਾਂ ਦੀਆਂ ਵੀ ਹੋ ਗਈਆਂ ਵੀ ਤੁਸੀਂ ਸਰਕਾਰ ਨੂੰ ਪੁੱਛਣ ਦੀ ਬਜਾਏ ਓਪੋਜੀਸ਼ਨ ਨੂੰ ਪੁੱਛੀ ਜਾਂਦੇ।
ਨਹੀਂ, ਸਾਡੀ ਕੋਈ ਪ੍ਰੋਬਲਮ ਨਹੀਂ ਸਰ।
ਇਹ ਗੱਲ ਸਰਕਾਰ ਨੂੰ ਪੁੱਛੀਏ ਆਪਾਂ।
ਸਰ, ਸਰਕਾਰ ਨੂੰ ਵੀ ਪੁੱਛੀ ਦੀ ਆ, ਲੇਕਿਨ ਸਰਕਾਰ ਦੇ ਮੰਤਰੀ ਬੋਲਦੇ, ਕਹਿੰਦੇ ਕਿ ਪਾਣੀ ਦੇ ਮਸਲੇ ਨੂੰ ਲੈ ਕੇ ਆਪਸ ਵਿੱਚ ਲੜ ਰਹੇ ਆ, ਇਹ ਤਾਂ ਪਾਕਿਸਤਾਨ ਨਾਲ ਜਿਹੜਾ ਦੇਸ਼ ਲੜਨਾ ਚਾਹੁੰਦਾ ਹੈ।
ਨਹੀਂ ਯਾਰ ਦੇਖੋ, ਬੀਜੇਪੀ ਤੋਂ ਸਾਨੂੰ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਦੇਸ਼ ਭਗਤੀ ਦਾ। ਪੰਜਾਬ ਹਮੇਸ਼ਾ ਪੰਜ ਬਈ ਕਿਉਂ ਨਹੀਂ ਇਕੱਠੇ?
ਨਹੀਂ, ਪਰ ਲੜਾਈ 'ਚ ਤਾਂ ਇਕੱਠੇ ਆ ਸਾਰੇ ਕਿ ਨਹੀਂ?
ਪੰਜਾਬ ਹਮੇਸ਼ਾ ਜਿਹੜਾ ਹਿੰਦੁਸਤਾਨ ਲਈ ਖੜਾ ਹੋਇਆ। ਸਾਡੇ ਅੱਸੀ ਪਰਸੈਂਟ ਕੁਰਬਾਨੀਆਂ ਪੰਜਾਬ ਨੇ ਦਿੱਤੀਆਂ, ਪੰਜਾਬੀਆਂ ਨੇ ਦਿੱਤੀਆਂ। ਸੋ ਇਸ ਕਰਕੇ ਸਾਨੂੰ ਬੀਜੇਪੀ ਤੋਂ ਇਹ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਹੈ ਵੀ ਇਹ ਦੇਸ਼ ਭਗਤੀ ਆ, ਇਹ ਦੇਸ਼ ਦੀ ਗੱਲ ਹੈਗੀ ਆ। ਬਈ ਜਦੋਂ ਵੀ ਦੇਸ਼ ਦੀ ਗੱਲ ਹੁੰਦੀ, ਭਾਵੇਂ ਕਿਤੇ ਅੱਧੀ ਰਾਤ ਹੋਵੇ, ਪੰਜਾਬ ਨੂੰ ਆਵਾਜ਼ ਤਾਂ ਮਾਰ ਕੇ ਦੇਖੋ, ਪੰਜਾਬ ਖੜਾ ਹੁੰਦਾ। ਲੇਕਿਨ ਤੁਸੀਂ ਪੰਜਾਬ ਨਾਲ ਕਿਉਂ ਧੱਕਾ ਕਰੀ ਜਾਂਦੇ?
ਸਿੰਧੂ ਸੰਧੀ ਨੂੰ ਲੈ ਕੇ ਜਿਹੜਾ ਰੋਕਿਆ ਗਿਆ ਪਾਣੀ, ਉਸ ਦੇ ਬਾਅਦ ਪੰਜਾਬ ਦਾ ਮਸਲਾ ਇਹ ਖੜਾ ਹੋਇਆ ਹੈ। ਕਿਤੇ ਨਾ ਕਿਤੇ ਦੇਖਦੇ ਹੋ ਕਿ ਦੋਵਾਂ ਨੂੰ ਪਿੰਨ ਆਊਟ ਕੀਤਾ ਗਿਆ।
ਨਹੀਂ ਦੇਖੋ ਦੇਖੋ ਇੱਕ ਦੇਸ਼ ਦੀ ਗੱਲ ਹੈ, ਜਦੋਂ ਦੇਸ਼ ਦੀ ਗੱਲ ਹੈ ਫਿਰ ਅਸੀਂ ਬੇਸਿਕਲੀ ਤਾਂ ਅਸੀਂ ਦੇਸ਼ ਦੀ ਸਰਕਾਰ ਜੋ ਵੀ ਸਟੈਂਡ ਲਵੇ, ਮੈਨੂੰ ਲੱਗਦਾ ਸਖਤ ਸਟੈਂਡ ਲੈਣ ਦੀ ਜ਼ਰੂਰਤ ਹੈ। ਪਰ ਅੱਜ ਪੰਜਾਬ ਦੇ ਪਾਣੀਆਂ ਦੀ ਗੱਲ ਹੈਗੀ, ਗੱਲ ਪਏ ਦੀ ਹੁੰਦੀ ਆ, ਗੱਲ ਸਹੇ ਦੀ ਨਹੀਂ ਹੁੰਦੀ, ਕਿਉਂਕਿ ਅੱਜ ਅਸੀਂ ਹਰਿਆਣੇ ਨੂੰ ਦਿੰਦੇ ਆ, ਕੱਲ ਨੂੰ ਫਿਰ ਕਹਿਣਗੇ ਰਾਜਸਥਾਨ ਕੋਲ ਹੈ ਨਹੀਂ, ਪਰਸੋਂ ਨੂੰ ਕਹਿਣਗੇ ਦਿੱਲੀ ਕੋਲ ਹੈ ਨਹੀਂਗਾ, ਕਿਉਂਕਿ ਇਹਨਾਂ ਦੇ ਜਿਹੜੇ ਲੀਡਰ ਹੈ, ਜਿਹੜੇ ਨੈਸ਼ਨਲ ਲੈਵਲ ਦੇ ਲੀਡਰ ਜਿਹੜੇ ਆਮ ਆਦਮੀ ਪਾਰਟੀ ਦੇ, ਬਾਰ-ਬਾਰ ਕਹਿੰਦੇ ਵੀ ਅਸੀਂ ਹਰਿਆਣੇ ਨੂੰ ਦਿੰਨਾ। ਇਹਦਾ ਮਤਲਬ ਇਹਨਾਂ ਦੀ ਮਨਸ਼ਾ ਜਿਹੜੀ ਪਾਣੀ ਦਾ ਵੀ ਜਿਹੜਾ ਖਾਸ ਕਰਕੇ ਰਿਪੇਰੀਅਨ ਲਾਅ ਹੈਗਾ, ਉਹਦੇ ਮੁਤਾਬਕ ਦੁਨੀਆ ਦੇ ਉੱਤੇ ਇਹ ਦੁਨੀਆ ਦਾ ਐਸਟੈਬਲਿਸ਼ਡ ਲਾਅ ਹੈਗਾ, ਜਿਹਦੇ ਵਿੱਚ ਸਿਰਫ ਪੰਜਾਬ ਨਾਲ ਧੱਕਾ ਕੀਤਾ ਗਿਆ, ਹੋਰ ਕਿਸੇ ਨਾਲ ਧੱਕਾ ਨਹੀਂ ਹੋਇਆ।
ਪਾਣੀ ਦਾ ਮਸਲਾ ਹੱਲ ਕਿਵੇਂ ਹੋਏਗਾ? ਕਿਵੇਂ?
ਕਿਉਂਕਿ ਪੰਜਾਬ, ਦੇਖੋ ਪੰਜਾਬ ਕੋਲ ਹੈ ਕੀ ਆ? ਪੰਜਾਬ ਕੋਲ ਜ਼ਰਖੇਜ਼ ਮਿੱਟੀ ਆ ਤੇ ਪਾਣੀ। ਅਸੀਂ ਪਾਣੀ ਵੀ ਉਹਨਾਂ ਦਾ ਖੋਹ ਲਿਆ ਤੇ ਅਸੀਂ ਅਸੀਂ ਹਰਿਆਣੇ ਨੂੰ ਦੇਤਾ, ਰਾਜਸਥਾਨ ਨੂੰ ਦੇਤਾ। ਇਹ ਠੀਕ ਆ ਵੀ ਉਦੋਂ ਮੈਂ ਕਹਿੰਦਾ ਉਦੋਂ ਦੀ ਕਾਂਗਰਸ ਸਰਕਾਰ ਨੇ ਧੱਕਾ ਕੀਤਾ, ਬਟ ਅੱਜ ਸਾਨੂੰ ਖੜੇ ਹੋਣ ਦੀ ਜ਼ਰੂਰਤ ਹੈ।
ਮਤਲਬ ਕਾਂਗਰਸ ਸਰਕਾਰ ਨੇ ਧੱਕਾ ਕੀਤਾ ਕਿਤੇ ਨਾ ਕਿਤੇ।
ਨਹੀਂ ਉਸ ਸਮੇਂ ਯੈਸ ਡੈਫੀਨੇਟਲੀ, ਮੈਂ ਤਾਂ ਮੈਂ ਕਦੀ ਡਿਨਾਈ ਨਹੀਂ ਕਰਦਾ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਜਿਹੜੀਆਂ ਗਲਤੀਆਂ ਕੀਤੀਆਂ, ਲੇਕਿਨ ਅੱਜ ਸਾਨੂੰ ਅੱਜ ਜੋ ਸਮੇਂ ਦੀ ਜ਼ਰੂਰਤ ਹੈ, ਸਾਨੂੰ ਉਹਦੇ ਤੇ ਇਕੱਠੇ ਹੋ ਕੇ ਲੜਨ ਦੀ ਜ਼ਰੂਰਤ ਹੈ।
ਸਰ, ਇਕੱਠੇ ਕਿਵੇਂ ਹੋਵਾਂਗੇ? ਲੁਧਿਆਣੇ ਦੇ ਵਿੱਚ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਆਪ ਤੇ ਕਾਂਗਰਸ ਵਰਕਰ ਆਪਸ ਵਿੱਚ ਝੜਪ ਹੋਈ ਉਹਨਾਂ ਦੀ, ਆਪਸ ਦੇ ਵਿੱਚ ਨਾਅਰੇਬਾਜ਼ੀ ਹੁੰਦੀ ਹੈ।
ਯਾਰ ਸਾਡੀ ਤੁਸੀਂ ਲੁਧਿਆਣੇ ਦੀ ਇੱਕ ਜਿਮਨੀ ਚੋਣ ਦੀ ਕਿਉਂ ਗੱਲ ਕਰਦੇ ਹੋ?
ਕਿੱਦਾਂ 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 ਵਿਪਕਸ਼ ਕਿਵੇਂ ਇਕੱਠਾ ਹੋ ਜਾਏਗਾ?
ਇਹ ਇਹ ਸਟੇਟ ਦੀ ਗੱਲ
ਨਹੀਂ, ਮੈਂ ਪਾਣੀ ਦੇ ਪਾਣੀ ਦੇ ਮੁੱਦੇ ਨੂੰ ਲੈ ਕੇ ਗਿਆ, ਪਾਣੀ ਦੇ ਮੁੱਦੇ ਨੂੰ ਲੈ ਕੇ ਹੋਇਆ ਸਰ, ਪਾਣੀ ਦੇ ਮੁੱਦੇ ਨੂੰ ਲੈ ਕੇ ਹੋਇਆ।
ਬਈ ਅਸੀਂ ਅਸੀਂ ਸਾਰੀ ਜਿਹੜੀ ਕਾਂਗਰਸ ਪਾਰਟੀ ਨਹੀਂ, ਅਸੀਂ ਜਿਹੜੀ ਸਾਰੀ ਕਾਂਗਰਸ ਪਾਰਟੀ ਆ, ਇਹਦੇ ਐਮਐਲਏ ਆ, ਅਸੀਂ ਵਿਧਾਨ ਸਭਾ ਦੇ ਵਿੱਚ ਇਹ ਰੈਜ਼ੋਲੂਸ਼ਨ ਲੈ ਕੇ ਆਉਣਗੇ ਤਾਂ ਅਸੀਂ ਉਹਦੀ ਸਪੋਰਟ ਕਰਾਂਗੇ।
ਤੇ ਕਿਵੇਂ ਦੇਖਦੇ ਹੋ ਲੁਧਿਆਣਾ ਬਾਈ ਇਲੈਕਸ਼ਨ ਲੈ ਕੇ ਡੇਟ ਅਨਾਉਂਸ ਨਹੀਂ ਹੋਈ ਹੈ? ਬੇਸ਼ੱਕ ਤੁਹਾਡੇ ਵੱਲੋਂ ਕੈਂਡੀਡੇਟ ਹੋ ਗਿਆ, ਆਮ ਆਦਮੀ ਪਾਰਟੀ ਵੱਲੋਂ, ਬੀਜੇਪੀ ਵੱਲੋਂ ਵੀ ਨਹੀਂ ਅਜੇ ਹੋਇਆ, ਤੇ ਕਿਤੇ ਨਾ ਕਿਤੇ ਦੇਖ ਰਹੇ ਹੋ ਤਿਰਕੋਣਾ ਮੁਕਾਬਲਾ ਉੱਤੇ?
ਮੈਨੂੰ ਲੱਗਦਾ ਮੁਕਾਬਲਾ ਮੁਕੂਬਲਾ ਰਹਿਣਾ ਨਹੀਂ। ਲੋਕਾਂ ਨੇ ਤਿੰਨ ਸਾਲ ਦੀ ਕਾਰਗੁਜ਼ਾਰੀ ਇਹਨਾਂ ਦੀ ਸਮਝ ਲਈ ਆ, ਦੇਖ ਲਈ ਆ, ਕਿਉਂਕਿ ਅੱਜ ਤੋਂ ਤਿੰਨ ਸਾਲ ਜਦੋਂ ਇਹ ਪਹਿਲਾਂ ਕਹਿੰਦੇ ਸੀ ਨਾ ਵੀ ਅਸੀਂ ਆਹ ਵੀ ਕਰਾਂਗੇ, ਹਮ ਇਹ ਵੀ ਕਰਾਂਗੇ, ਹਮ ਉਹ ਵੀ ਕਰਾਂਗੇ, ਉਹ ਸਾਰਾ ਕੁਝ ਹੁਣ ਲੋਕਾਂ ਨੇ ਅਸੈਸ ਕਰ
ਉਹ ਕਿਵੇਂ ਸਰ? ਪਰ ਬਾਈ ਇਲੈਕਸ਼ਨ 'ਚ ਤਾਂ ਹਮੇਸ਼ਾ ਸਰਕਾਰ ਦੇ ਹੀ ਜਿਹੜੇ ਨੁਮਾਇੰਦੇ ਜਿੱਤੇ ਆ।
ਬਈ ਸਰਕਾਰ ਧੱਕਾ ਸਰਕਾਰ ਧੱਕਾ ਕਰ ਰਹੀ ਆ, ਪੁਲਿਸ ਸਟੇਟ ਬਣਾ ਰਹੀ ਆ, ਅਸੀਂ ਡਟ ਕੇ ਉਹਨਾਂ ਦਾ ਵਿਰੋਧ ਕਰਾਂਗੇ।
ਅੱਛਾ, ਜੇ ਐਂਡ ਕੇ ਦੇ ਵਿੱਚ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋ? ਭਾਰਤ ਸਰਕਾਰ ਦਾ ਜਿਹੜਾ ਸਟੈਂਡ ਲਿਆ ਗਿਆ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋ? ਔਰ ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਾਕਿਸਤਾਨ ਨੂੰ ਮੁੰਦੀ ਮੂੰਹ ਖਾਣੀ ਪਏਗੀ?
ਦੇਖੋ, ਸਾਨੂੰ ਬਿਲਕੁਲ ਫਰਮ ਸਟੈਂਡ ਲੈਣਾ ਚਾਹੀਦਾ। ਅੱਜ ਕਾਂਗਰਸ ਪਾਰਟੀ ਪੰਜਾਬ ਇਸ ਗੱਲ ਨਾਲ ਖੜਾ ਹੈਗਾ ਕਿ ਇਹ ਗਲਤ ਹੋਇਆ, ਲੇਕਿਨ ਤੁਹਾਨੂੰ ਪਿਛਲੇ ਸਮੇਂ ਦੇ ਵਿੱਚ ਜਦੋਂ ਆਰਡੀਐਕਸ ਚਾਲੀ ਕਿਲੋ ਜਾਂ ਕਿੰਨਾ ਤਿੰਨ ਸੌ ਕਿਲੋ, ਜਿਹਦੇ ਵਿੱਚ ਚਾਲੀ ਜਵਾਨ ਸ਼ਹੀਦ ਹੋਏ ਸੀ, ਅੱਜ ਤੱਕ ਉਹਦੀ ਕਿਤੇ ਵੀ ਇਨਕੁਆਰੀ ਜਿਹੜੀ ਆ ਨਹੀਂ, ਜਿਹੜੀ ਜਿਹੜੀ ਪਹਿਲਾਂ ਦੀ ਹੋਈ ਸੀ ਪੁਲਵਾਮਾ ਅਟੈਕ, ਜਿਹੜਾ ਪੁਲਵਾਮਾ ਅਟੈਕ ਗਲਤ ਹੋਇਆ, ਲੇਕਿਨ ਉਹਦੇ ਵਿੱਚ ਕਿਤੇ ਨਾ ਕਿਤੇ ਸਿਕਿਉਰਿਟੀ ਐਂਗਲ ਤੋਂ ਜਿਹੜੀ ਚੂਕ ਜ਼ਰੂਰ ਹੋਈ।
ਪੁਲਵਾਮਾ ਅਟੈਕ ਨੂੰ ਲੈ ਕੇ ਗਏ? ਅੱਛਾ, ਤੁਸੀਂ ਸਾਬਕਾ ਜਿਹੜੇ ਸਪੋਰਟਸ ਮਿਨਿਸਟਰ ਹੋ ਤੇ ਜਿਹੜੇ ਪਾਕਿਸਤਾਨ ਦੇ ਜਿਹੜੇ ਸਾਬਕਾ ਕ੍ਰਿਕਟਰ ਨੇ ਸ਼ਹੀਦ ਅਫਰੀਦੀ, ਉਹਨਾਂ ਨੇ ਭਾਰਤ ਨੂੰ ਲੈ ਕੇ ਆਰੋਪ ਲਗਾਏ, ਭਾਰਤ ਨੂੰ ਲੈ ਕੇ ਗੱਲਾਂ ਕਹਿਤੀਆਂ, ਕਹਿੰਦੇ ਕਿ ਅੱਠ ਲੱਖ ਫੌਜ ਕਿੱਥੇ ਸੀਗੀ ਉਸ ਸਮੇਂ, ਜਿਹੜਾ ਹਮਲਾ ਇਹਨਾਂ ਵੱਲੋਂ ਕਰਵਾਇਆ ਗਿਆ। ਇਹ ਬਿਆਨਾਂ ਨੂੰ ਕਿਵੇਂ ਦੇਖਦੇ ਹੋ ਇੱਕ ਸਪੋਰਟ ਪਰਸਨ ਹੋਣ ਦੇ ਨਾਲ?
ਦੇਖੋ, ਉਹ ਉਹ ਬੇਸਿਕਲੀ ਚਲੋ ਆਪਣੇ ਦੇਸ਼ ਦੀ ਗੱਲ ਕਰਦਾ, ਮੈਂ ਆਪਣੇ ਦੇਸ਼ ਦੀ ਗੱਲ ਕਰਦਾ। ਉਹ ਆਪਣੇ ਦੇਸ਼ ਲਈ ਉਹ ਆਪਣੇ ਦੇਸ਼ ਲਈ ਖੜਦਾ ਸੀ, ਮੈਂ ਆਪਣੇ ਦੇਸ਼ ਲਈ ਖੜਦਾ।
ਜਵਾਬ ਦੇਣਾ ਨਹੀਂ ਬਣਦਾ
ਜੋ ਮੇਰਾ ਦੇਸ਼ ਮੈਨੂੰ ਲੱਗਦਾ ਕਿ ਜੋ ਮੇਰਾ ਦੇਸ਼ ਕਰਦਾ ਉਹ ਠੀਕ ਕਰਦਾ ਹੈਗਾ।
as a as a sport person ਜਵਾਬ ਦੇਣਾ ਨਹੀਂ ਬਣਦਾ ਉਹਨਾਂ ਨੂੰ।
ਜਿਹੜੀਆਂ ਸਾਡੀਆਂ ਗਲਤੀਆਂ ਅਸੀਂ ਆਪੇ ਹੌਲੀ ਹੌਲੀ ਠੀਕ ਕਰ।
ਸਿੰਘ ਹੋਣੀ ਇਹਨਾਂ ਨਾਲ ਗੱਲਬਾਤ ਕੀਤੀ ਔਰ ਇਹਨਾਂ ਨੇ ਕਿਹਾ ਹੈ ਕਿ ਪਾਣੀ ਦੇ ਮਸਲੇ ਦੇ ਵਿੱਚ ਵਿਪਕਸ਼ ਵੀ ਸਰਕਾਰ ਨਾਲ ਖੜਾ ਹੋ ਕੇ ਇਸ ਐਕਟ ਨੂੰ ਜਿਹੜਾ ਕਾਨੂੰਨ ਨੂੰ ਜਿਹੜਾ ਰੱਦ ਕਰਨ ਦੀ ਮੰਗ ਕਰੇਗਾ। ਫਿਲਹਾਲ ਆਉਣ ਵਾਲਾ ਸਮਾਂ ਦੇਖੇਗਾ ਕਿ ਵਿਪਕਸ਼ ਜਿਹੜਾ ਸਰਕਾਰ ਨਾਲ ਕਿਵੇਂ ਖੜਦਾ ਹੈ ਔਰ ਜਿਹੜੀ ਇਹ ਪਾਣੀ ਦਾ ਮਸਲਾ ਹੈ ਇਹਦਾ ਹੱਲ ਕਿਵੇਂ ਨਿਕਲਦਾ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਹਰਜੋਤ ਤੇਰਾ, ਦਵਿੰਦਰ ਕੁਮਾਰ, ਜਲੰਧਰ।